ਜੇ ਤੁਸੀਂ ਝਾੜ ਵਾਲੇ ਪਾਸੇ ਜਾਵੋ, ਫਿਰ ਤੁਸੀਂ organic ਨਹੀਂ ਕਰ ਸਕਦੇ ਗੇ।
ਹਾਂ, ਹੂੰ।
ਜਾਂ ਤਾਂ ਝਾੜ ਲੈ ਲਓ ਤੇ ਜਾਂ ਫਿਰ ਸਿਹਤ ਲੈ ਲਓ।
ਹੂੰ।
ਇੱਕ ਯਾਰ ਸੋਇਆਬੀਨ ਬੀਜਿਆ।
ਅੱਛਾ।
ਸੋਇਆਬੀਨ।
ਹਾਂ, ਸੋਇਆਬੀਨ ਜਿਹੜਾ ਆਪਣੇ ਨਾ ਹਾਰਟ ਵਾਸਤੇ ਸਭ ਤੋਂ ਵਧੀਆ ਇਹਦਾ ਆਟਾ।
ਹੂੰ।
ਉਹ ਮੈਨੂੰ ਚਿੱਟਾ ਸੋਇਆਬੀਨ ਮਿਲਿਆ ਨਹੀਂ, ਮੈਨੂੰ ਪੀਲਾ ਮਿਲਿਆ। ਉਹ ਹਾਂ, ਉਹਦੇ ਚਿੱਟੇ ਸੋਇਆਬੀਨ ਦਾ ਆਟਾ ਉਹ ਬਿਲਕੁਲ ਉਹਦਾ ਦੁੱਧ ਵੀ ਤਿਆਰ ਹੋ ਜਾਂਦਾ।
ਇਹਦਾ ਵੀ ਫਰਕ ਹੁੰਦਾ। ਹਾਂ।
ਮੈਂ ਅੱਜ ਤੋਂ ਕਾਫੀ ਸਾਲ ਪਹਿਲਾਂ ਯੂਨੀਵਰਸਿਟੀ ਨੇ ਜਦੋਂ ਆਪਾਂ ਨੂੰ ਸਾਨੂੰ ਵੀ ਮੇਰਾ ਬਾਗ ਲਾਇਆ ਹੋਇਆ ਸੀ ਛੇ ਕਿੱਲੇ ਇੱਥੇ ਨਿੰਬੂਆਂ ਦਾ, ਤੇ ਉਹਦੇ ਵਿੱਚ ਮੈਨੂੰ ਰੈਕਮੈਂਡ ਕੀਤਾ ਸੀ ਉਹਨਾਂ ਨੇ ਵੀ ਤੁਸੀਂ ਇਹਦੇ ਵਿੱਚ ਸੋਇਆਬੀਨ ਲਾਓ, ਵੀ ਇੱਕ ਤਾਂ ਉਹ ਪਾਣੀ ਦੀ ਬਚਤ ਸੀਗੀ ਆਪਾਂ ਨੂੰ।
ਹਾਂ। ਹਾਂ।
ਹੁਣ ਵੀ ਉਹਨਾਂ ਸਾਲਾਂ ਤੋਂ ਬਾਅਦ ਮੈਂ ਹੁਣ ਬਾਹਰੋਂ ਆ ਕੇ ਹੁਣ ਇਹਦੇ ਇੱਕ ਯਾਰ ਸੋਇਆਬੀਨ ਬੀਜਿਆ, ਉਹ ਵੀ ਹੁਣ ਇੱਕ ਦਿਖਾਉਣੇ ਆ।
ਸੋਹਣਾ ਖੜਾ।
ਹਾਂ, ਬਹੁਤ ਸੋਹਣਾ ਖੜਾ ਹੋਵੇ, ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਨਾਲ ਹੀ ਖੜਾ ਉੱਥੇ ਸਾਹਮਣੇ।
ਅੱਛਾ।
ਉਹ ਹਜੇ ਟਰਾਇਲ ਲਾਇਆ ਆਪਣਾ, ਕੋਈ ਐ ਜੇ ਟਰਾਇਲ ਲਾਇਆ ਵੀ ਜੇ ਗਾਂਹ ਨੂੰ ਉਹਦੀ ਖੇਤੀ ਚੰਗੀ ਰਹੀ, ਵੀ ਜਿੱਥੇ ਆਪਾਂ ਨੂੰ ਪਾਣੀ ਵੇਸਟ ਕਰਦੇ ਆ ਉੱਥੇ ਨਾ ਕਰੀਏ,
ਹੂੰ।
ਹੂੰ।
ਵੀ ਉਹਨੂੰ ਵੱਧ ਤੋਂ ਵੱਧ ਵੀ ਜਿਵੇਂ ਆਪਾਂ ਕਣਕ ਦਾ ਆਟਾ ਭਿਉਣੇ ਆ, ਨਾਲੇ ਤਾਂ ਉਹਦਾ ਆਟਾ ਸੋਹਣਾ ਬਣਦਾ, ਚਿੱਟਾ ਆਟਾ ਬਣਦਾ ਵਧੀਆ, ਵੀ ਤਾਂ ਕਹਿੰਦੇ ਨੇ ਵੀ ਵਿਟਾਮਿਨ ਵਾਲਾ ਆਟਾ ਬਣ ਗਿਆ, ਤੱਤ ਹੋ ਗਏ ਜਿਵੇਂ ਛੋਲਿਆਂ ਦਾ ਹੋ ਗਿਆ, ਜਿਵੇਂ ਵਿੱਚ ਉਹ ਹੋ ਗਿਆ, ਉਸ ਤਰ੍ਹਾਂ ਦਾ ਹੀ ਉਹਦਾ ਆਟਾ।
ਇੱਕ
ਦੁੱਧ ਬਣਨਾ ਉਹਦਾ ਇੱਕ ਮਿੱਠੇ ਸੋਡੇ ਦੀ ਚੁੰਡੀ ਤੇ ਤਿੰਨ ਗਲਾਸ ਪਾਣੀ ਦੇ ਤੇ ਇੱਕ ਗਲਾਸ ਸੋਇਆਬੀਨ ਦਾ, ਤੇ ਉਹਨੂੰ ਘੋਲ ਲਓ ਤੇ ਦੁੱਧ ਤਿਆਰ ਹੋ ਜਾਣਾ ਉਹਦਾ।
ਹੂੰ। ਹੂੰ। ਕਿੰਨਾ ਹੋ ਜਾਂਦਾ ਤਿਆਰ?
ਉਹਦਾ ਤਾਂ ਸਮਝ ਲਓ ਤਿੰਨ ਗਲਾਸ ਤਾਂ ਉਹ ਪਾਣੀ ਦੇ ਹੋ ਗਏ ਆਪਣੇ ਕੋਲੇ, ਇੱਕ ਗਲਾਸ ਸੋਇਆਬੀਨ ਦਾ ਹੋ ਗਿਆ।
ਹਾਂ। ਹਾਂ।
ਉਹ ਤਿੰਨਾਂ ਦਾ ਪਾਊਡਰ ਵਿੱਚ, ਜੇ ਸੋਇਆਬੀਨ ਦਾ ਪਾਊਡਰ ਪਾ ਲਿਆ ਵਿੱਚ, ਤੇ ਤਿੰਨਾਂ ਨੂੰ ਘੋਲ ਕੇ ਆਪਾਂ ਵਿੱਚ ਮਿੱਠੇ ਸੋਡੇ ਦੀ ਚੁੰਡੀ ਪਾ ਲੈਣੀ ਹੈ ਬਸ। ਉਹ ਚੁੰਡੀ ਨਾਲ ਉਹਨੂੰ ਸਾਫ਼ ਕਰ ਦੇਣਾ ਉਹਨੇ, ਜਿਹੜਾ ਸਿਲਕਾ ਉਹਦਾ ਸਾਰਾ ਸਾਫ਼ ਕਰਕੇ ਉਹਨੂੰ ਬਾਹਰ ਦੇ ਦੇਣਾ ਉਹਨੂੰ।
ਚਾਹ ਬਣ ਜਾਂਦੀ ਉਹਦੀ?
ਜਿਹੜਾ ਕੁਛ ਮਰਜ਼ੀ ਬਣਾਓ ਜੀ ਉਹਦਾ, ਇਕੱਲਾ ਪਨੀਰ ਨਹੀਂ ਬਣਨਾ ਉਹਦਾ।
ਠੀਕ ਹੈ।
ਅੱਛਾ।
ਹੂੰ।
ਤੇ ਜਿਹੜਾ ਸੋਇਆ ਪਨੀਰ ਹੁੰਦਾ ਉਹ ਫਿਰ ਕਾਹਦਾ ਹੁੰਦਾ?
ਸੋਇਆ ਪਨੀਰ ਉਹਦੀ ਸਪੈਸ਼ਲ ਅੱਡ ਬਣਾਉਂਦੇ ਆ ਉਹਨੂੰ।
ਉਹਦੀ ਰੈਸਪੀ ਅਲੱਗ ਆ।
ਹੂੰ, ਸੋਇਆ ਸੌਸ ਹੋ ਗਈ, ਸੋਇਆ ਪਨੀਰ ਹੋ ਗਿਆ, ਹਾਂ ਉਹਦੀ ਰੈਸਪੀ ਅੱਡ ਆ ਉਹਦੀ, ਕਿਉਂਕਿ ਆਪਾਂ ਨੂੰ ਬਾਹਲੀਆਂ ਡੂੰਘੀਆਂ ਰੈਸਪੀਆਂ ਦਾ ਨਹੀਂ ਪਤਾ ਗਾ,
ਠੀਕ। ਹਾਂ।
ਹੂੰ।
ਜਿੰਨੀਆਂ ਪਤਾ ਵਰਤੀਆਂ ਦੇਖੀਆਂ ਉਹਨਾਂ ਦਾ ਹੈਗਾ ਆਪਾਂ ਨੂੰ।
ਹੂੰ।
ਜਿਵੇਂ ਆਪਾਂ ਕਹਿੰਦੇ ਕੋਧਰਾ ਕਗਣੀ ਸਵਾਂ ਖਾ ਗਈ, ਵਹਿਮ ਨੀ ਗਾ।
ਹਾਂ।
ਪੁਰਾਣੇ ਪੁਰਾਤਨ ਸਮੇਂ ਦੇ ਵਿੱਚ ਉਦੋਂ ਮਾਰੂ ਹੁੰਦੀਆਂ ਫਸਲਾਂ ਆਪਣੇ ਕੋਲ ਸੀ।
ਹਾਂ।
ਕਣਕ ਉਦੋਂ ਆਪਣੇ ਕੋਲ ਕਿਸੇ ਸੁਣਿਆ ਨਹੀਂ ਸੀਗਾ, ਕਿਸੇ ਕੋਲ ਕਣਕ ਦਾ ਆਟਾ ਕਿਸੇ ਕੋਲੋਂ ਸੁਣਿਆ ਨਹੀਂ ਸੀਗਾ।
ਹਾਂ।
ਤੇ ਹੁਣ ਜੇ ਸੁਣ ਲਈਏ ਆਪਾਂ ਦੇਖੀਏ ਵੀ ਕਣਕ ਦਾ ਆਟਾ ਹੁਣ ਹੈ ਹੀ ਕਣਕ ਲੋਕਾਂ ਕੋਲੇ, ਤੇ ਕਣਕ ਵੀ ਕਿਹੜੀ ਯੂਰੀਏ ਵਾਲੀ ਆ ਆਪਣੇ ਕੋਲੇ।
ਉਲਟ ਹੋ ਗਿਆ ਕੰਮ ਹਨਾ ਪਹਿਲਾਂ। ਹਾਂ।
ਹੁਣ ਸਾਡੀ ਆ ਰੂੜੀ ਦੇਖ ਲਓ, ਆ ਪਈ ਆ ਸਾਡੀ, ਅਸੀਂ ਬਾਣ 'ਚ ਵੈਸੇ ਨਹੀਂ ਪਾਉਂਦੇ ਇਹਨੂੰ।
ਹਾਂ। ਹੂੰ।
ਜਦੋਂ ਅਸੀਂ ਪਾਣੀ ਛੱਡਣਾ ਨਾਲ ਇਹਨੂੰ ਅਸੀਂ ਤੋਰਨਾ। ਖਾਲ ਤੁਹਾਨੂੰ ਦਿਖਾ ਦਿੰਦਾ ਮੈਂ ਮਾੜਾ ਜਿਹਾ, ਤੇ ਇਹਨੂੰ ਖਾਲ ਦੇ ਵਿੱਚ ਇਹਨੂੰ ਨਾਲ ਦੀ ਨਾਲ ਛੱਡਣਾ ਇਹਨੂੰ।
ਠੀਕ ਆ। ਅੱਛਾ, ਉਵੇਂ ਨਹੀਂ ਖਿਲਾਰਨੀ?
ਨਹੀਂ ਨਹੀਂ ਨਹੀਂ, ਉਵੇਂ ਨਹੀਂ ਜਾਂਦੀ ਖਿਲਾਰਦੇ ਅਸੀਂ ਇਹ
ਨਹੀਂ, ਇਹ ਸਾ ਸਾ- ਹਰ ਪਾਣੀ ਦੇ ਨਾਲ ਹੀ ਪਾਈ ਜਾਂਦੇ ਤੁਸੀਂ?
ਇਹਨੂੰ ਹਰ ਪਾਣੀ ਦੇ ਨਾਲ ਅਸੀਂ ਜਿੱਥੋਂ ਇੱਥੇ ਇਹਨੂੰ ਜਦੋਂ ਸੁੱਕ ਜਾਂਦੀ ਹੈ ਇਹ, ਗਿੱਲੀ ਨੂੰ ਨਹੀਂ ਪਾਉਂਦੇ ਸੀ ਇਹਨੂੰ, ਸੁਕਾ ਸੁਕਾ ਕੇ ਜਿਵੇਂ ਆ ਸੁੱਕ ਗਈ ਆ, ਇਹਨੂੰ ਉਤਾਰ ਦੇਣਾ ਸੀ।
ਹਾਂ। ਹਾਂ। ਹੂੰ। ਹਾਂ।
ਜਦੋਂ ਇਹ ਪੱਠਿਆਂ ਨੂੰ ਲੱਗੂ ਜਾਂ ਕਿਸੇ ਫਸਲ ਨੂੰ ਲੱਗਦਾ, ਜਿਵੇਂ ਮੇਰੀ ਸਬਜ਼ੀ ਆ ਆਹ ਸਾਰੀ, ਠੀਕ ਆ ਨਾ, ਵਿੱਚ ਇਹਦੇ ਤੁਸੀਂ ਕਹਿੰਦੇ ਕੱਖ ਖੜੇ ਆ, ਵਿੱਚ ਖੜੇ ਰਹਿੰਦੇ ਤੇ ਕੋਈ ਨਹੀਂ।
ਹੂੰ।
ਆਪਾਂ ਹੁਣ ਕਿਹਾ ਵੀ ਇੱਧਰੋਂ ਜੇ ਕਿਸੇ ਨੇ ਪਨੀਰੀ ਨੂੰ ਪਾਣੀ ਲਾਇਆ ਇਹਦੇ ਵਿੱਚੋਂ, ਜੇ ਮੱਕੀ ਮੈਂ ਸੀਗੀ ਮੇਰੀ ਇੱਥੇ ਮੱਕੀ ਸੀਗੀ, ਮੱਕੀ ਨੂੰ ਜਾਣੀ ਛੇ ਸੱਤ ਟਰਾਲੀਆਂ ਇੱਥੇ ਲਾ ਲਈਆਂ ਮੈਂ, ਉਹਨੂੰ ਸੁਕਾ ਸੁਕਾ ਕੇ ਹਵਾ ਲਵਾ ਲਵਾ ਕੇ ਉਹਨੂੰ ਵਿੱਚ ਛੱਡੀ ਗਿਆ ਉਹਦੇ।
ਹਾਂ। ਠੀਕ ਹੈ।
ਉਹ ਪਹਿਲੀ ਸਾਈਡ ਵੀ ਉੱਥੇ ਮੱਕੀ ਸੀਗੀ ਆਪਣੀ, ਉੱਥੇ ਵੀ ਉਧਰ ਚਾਰ ਟਰਾਲੀਆਂ ਅੱਡ ਲਵਾ ਦੀਆਂ ਖਾਲ 'ਤੇ।
ਹੂੰ।
ਹੁਣ ਉਹ ਜਿੱਥੇ ਉਧਰ ਮੋਟਰ ਲੱਗੀ ਆ, ਉੱਥੋਂ ਝੋਨੇ ਨੂੰ ਹੁਣ ਰੂੜੀ ਰੇਹ ਪਹਿਲਾਂ ਲਾਤੀ ਸੀ ਖਾਲ ਦੇ ਨਾਲ, ਉੱਥੇ ਟਰੈਕਟਰ ਜਾਂਦਾ ਨੀਗਾ, ਪਹਿਲਾਂ ਲਾ ਕੇ ਰੱਖਤੀ, ਹੌਲੀ ਹੌਲੀ ਝੋਨੇ ਨੂੰ ਪਹਿਲਾਂ ਉਹੀ ਤੋਰਤਾ। ਜਦੋਂ ਇੱਕ ਪਾਣੀ ਲਾਉਣਾ ਵੀ ਜ਼ਰੂਰੀ ਨਹੀਂ ਵੀ ਆਪਾਂ ਬਾਹਲੀ ਪਾਉਣੀ ਹੈ, ਪੰਜ ਜਾਂ ਦਸ ਟੋਕਰੇ ਬਹੁਤ ਹੈ ਕਿੱਲੇ ਨੂੰ,
ਅੱਛਾ, ਬਸ ਇੰਨੇ।
ਪੰਜ ਜਾਂ ਦਸ ਟੋਕਰੇ ਕਹਿ ਦਈਏ ਨਾ ਬਹੁਤ ਹੈ।
ਅੱਛਾ ਜੀ।
ਮੈਂ ਬੜਾ ਵਿਦਵਾਨ ਤਾਂ ਹੈ ਨਹੀਂ ਗਾ ਵੀ ਉਹ ਜਿਹੜੀ ਆਪਣੀ ਥਿਊਰੀ ਵਰਤੀ ਵੀ ਉਹ ਚੀਜ਼ ਤੁਹਾਨੂੰ ਦੱਸ ਰਹੇ ਆ। ਜਦੋਂ ਪੰਜ ਜਾਂ ਸੱਤ ਟੋਕਰੇ ਪਾਉਣੇ ਆ, ਉਹ ਇੱਕ ਦੇਸੀ ਘਿਓ ਨੂੰ ਵਧੀਆ ਚੀਜ਼ ਲੱਗਦੀ ਹੈ, ਪਰ ਹੋਵੇ ਸੁੱਕਾ, ਜਿਹਦੇ ਗਿੱਲਾ ਜੀਆ ਜੰਤ ਵਾਲਾ ਹੋਵੇ ਉਹ ਨਹੀਂ ਫਾਇਦੇ 'ਚ।
ਠੀਕ। ਉਹਦੇ ਨਾਲ ਸਿਉਂਕ ਦਾ ਖਤਰਾ ਜਾਂ ਕੁਛ ਹੋਰ ਜਾ ਸਕਦੀ ਹੈ ਨਾ।
ਹਾਂ, ਸਿਉਂਖ ਵੀ ਆ, ਬਾਕੀ ਸੁੰਡੀ ਵੀ ਉਹਦੇ ਨਾਲ ਉਤਰਦੀ ਹੈ।
ਹੂੰ।
ਜੇ ਸੁੱਕਾ ਇਹ ਇਹਨੂੰ ਬਣਾਇਆ ਹੋਵੇ, ਰੂਟਾਵੇਟਰ ਲੰਘਾ ਦਿੰਦੇ ਆਪਾਂ, ਫਿਰ ਉਹ ਜਮਾਂ ਪਾਊਡਰ ਬਣ ਜਾਂਦਾ ਹੈ।
ਠੀਕ ਹੈ। ਇਹ ਜਮਾਂ ਹੀ ਨਵਾਂ ਤਰੀਕਾ ਹੈ ਨਾ
ਨਵਾਂ।
ਹਾਂ, ਇਹ ਨਹੀਂ ਆਪਣਾ ਕਹਿ ਦਈਏ ਵੀ ਤਰੀਕਾ।
ਇਹਨਾਂ ਦਾ। ਹਾਂ। ਇਹ ਆਹ ਜਗ੍ਹਾ ਕਾਹਤੋਂ ਛੱਡੀ ਹੈ?
ਇਹ ਜਗ੍ਹਾ ਸੀ ਇੱਥੇ ਸਬਜ਼ੀ ਸੀਗੀ ਪਹਿਲਾਂ, ਹੁਣ ਵਾਹਤੀ ਹੈ।
ਹਾਂ।
ਇੱਥੇ ਇਹਨੂੰ ਉਹ ਪਲੰਟ ਨਾਲ ਵੱਟਾਂ ਪਾਉਣੀਆਂ। ਇੱਧਰ ਸਬਜ਼ੀ ਲਾਈ ਵੀ ਉਹ ਪਰੇ, ਵੀ ਇਹ ਸ਼ਿਫਟ ਕਰਨੀ ਚਾਹੁੰਦੀ ਸੀ ਉੱਧਰ, ਵੀ ਇਸ ਮੋਟਰ ਦਾ ਥੋੜ੍ਹਾ ਜਿਹਾ ਲੱਗਿਆ ਵੀ ਪਾਣੀ ਵੀ ਨਰਮ ਆ, ਵੀ ਉੱਧਰ ਕਰੀਏ ਸਬਜ਼ੀ।
ਤੁਸੀਂ ਅੱਗ ਵੀ ਨਹੀਂ, ਤੁਸੀਂ ਸ਼ਾਇਦ ਦੱਸਿਆ ਸੀ ਨਹੀਂ ਲਾਉਂਦੇ ਹਨਾ?
ਵੀ ਅੱਗ ਬਹੁਤ ਹੁਣ ਤਾਂ ਜਾਣੀ ਕਹਿ ਦਈਏ ਵੀ ਵੀ ਸਾਡੇ ਬੈਠੇ ਵੀ ਰਹੇ ਇੱਥੇ, ਇੰਸਪੈਕਟਰ ਆ ਕੇ ਬਹਿ ਜਾਂਦਾ ਸੀ ਤੜਕੇ ਵੀ ਬਾਈ ਅੱਗ ਨਹੀਂ ਲਾਉਣ ਦੀ।
ਹਾਂ।
ਮੈਂ ਕਿਹਾ ਬਾਈ ਤੂੰ ਕਿਸੇ ਹੋਰ ਖੇਤ ਜਾ ਵੜਾ। ਅਸੀਂ ਤਾਂ ਇਹ ਪਹਿਲਾਂ ਹੀ ਮੈਂ ਸੰਨ ਦੋ ਹਜ਼ਾਰ 'ਚੋਂ ਸਟਾਰਟ ਕੀਤੀ ਸੀ ਪੰਜਾਬ ਦੇ ਵਿੱਚ ਪਹਿਲਾਂ, ਬਿਨਾਂ ਅੱਗ ਲਾਏ ਤੋਂ ਮੈਂ ਪਰਾਲੀ ਵਿੱਚ ਵਾਹੁਣ ਲੱਗਾ। ਲੋਕਾਂ ਨੇ ਸੜਕ ਉੱਤੋਂ ਹੀ ਨਿਕਲਣਾ ਇੱਥੋਂ ਦੀ, ਕਹਿਣਾ ਯਾਰ ਇਹ ਮੂਰਖਤਾ ਹੀ ਕਰੀ ਜਾਂਦੇ ਆ। ਦੋ ਵਾਰੀ ਵਾਹ ਕੇ ਤਵੀਆਂ ਨਾਲ, ਉਦੋਂ ਕਿਹੜੇ ਸੰਦ ਹੁੰਦੇ ਸੀ, ਕਿਹੜਾ ਰੂਟਾਵੇਟਰ ਹੁੰਦਾ ਸੀਗਾ।
ਹੂੰ।
ਦੋ ਵਾਰੀ ਵਾਹ ਕੇ ਪਤਾ ਵੀ ਨਾ ਫੁਰ ਪਾਣੀ ਨਾਲ ਭਰ ਦੇਣਾ, ਮੁੜ ਕੇ ਤੋੜ ਕੇ ਉਦੋਂ ਨੀਵੇਂ ਨੂੰ ਛੱਡ ਦੇਣਾ ਪਾਣੀ, ਉਦੋਂ ਨੀਵੇਂ ਨੂੰ ਛੱਡ ਦੇਣਾ ਪਾਣੀ। ਜਿਵੇਂ ਜਿਵੇਂ ਪਿੱਛੋਂ ਸੁੱਕਦਾ ਹੁੰਦਾ ਸੀਗਾ, ਪਿੱਛੋਂ ਵਾਹ ਵਾਹ ਕੇ ਵਾਹਣ ਅਤੇ ਤਲਵੰਡੀਓ ਬਹਿ ਕੇ ਤੁਹਾਡੇ ਆਪਣਾ ਬਣਵਾ ਕੇ ਲਿਆਂਦੀ ਮਸ਼ੀਨ, ਅਵਤਾਰ ਕਲਸੀ ਤੋਂ ਬਣਵਾ ਕੇ ਲਿਆਂਦੀ ਸੀ।
ਅੱਛਾ।
ਉਦੋਂ ਬਹਿ ਕੇ ਦੱਸ ਕੇ ਉਦੋਂ ਠੂਠੀਆਂ ਲਵਾ ਕੇ ਲਿਆਂਦੀਆਂ ਵੀ ਤਾਂ ਤੋਂ ਦੋ ਸੀਗੀਆਂ ਉਹਦੀਆਂ, ਥੱਲੇ ਇੱਕ ਸਿੰਗਲ ਬਣੀ, ਉਦੋਂ ਤੋਂ ਬਣਨ ਲੱਗੀਆਂ ਮਸ਼ੀਨਾਂ ਉਹ ਜਿਹੜੀਆਂ ਉਹ ਜਿਹੜੀਆਂ ਆਪਾਂ ਆਪਣੀਆਂ ਬਣਦੀਆਂ ਨੇ ਵੀ ਤਾਂ ਤੋਂ ਡਬਲ ਆਉਂਦੀ ਹੈ, ਥੱਲੇ ਉਹ ਸਿੰਗਲ ਪੋਰ ਹੋ ਗਈ।
ਹਾਂ। ਹਾਂ।
ਇਹ ਉਦੋਂ ਉਦੋਂ ਬਾਅਦ ਚ ਬਣਨ ਲੱਗੀਆਂ, ਪਹਿਲਾਂ ਸਾਰੀਆਂ ਡਬਲ ਅੱਡ ਅੱਡੀ ਪੋਰ ਲੱਗਦੇ ਸੀਗੇ।
ਅਲੱਗ ਅਲੱਗ।
ਇਹ ਹੁਣ ਅੱਗੜ ਪਿੱਛੜ ਉਦੋਂ ਦੇ ਲਾਉਣ ਲੱਗੇ ਆ
ਠੀਕ।
ਹੂੰ।
ਵੀ ਪਹਿਲਾਂ ਬੀ ਡਿੱਗਦਾ ਫਿਰ ਰੇਹ ਡਿੱਗਦਾ, ਇਹ ਉਦੋਂ ਲੱਗਿਆ।
ਹੂੰ।
ਫਿਰ ਉਹਦੇ ਕਲਮ ਕੱਟ ਵੀ ਉਹਦੀ ਮੈਂ ਪਵਾਈ ਵੀ ਬੀ ਡਿੱਗ ਪਿਆ ਉਹਦੇ ਤੇ ਨਾਲ ਹੀ ਮਿੱਟੀ ਪੈ ਜੇ, ਫਿਰ ਉਹਦੇ ਤੇ ਰੇਹ ਡਿੱਗੇ, ਬੀ ਤੇ ਰੇਹ ਨਾ ਡਿੱਗੇ, ਆਪਣੀ ਮਿੱਟੀ ਸਿੱਧਾ ਡਿੱਗ ਪਿਆ ਰੇਹ ਤਾਂ ਉਹ ਥੋੜ੍ਹਾ ਜਿਹਾ ਆਪਣੇ ਖਰਾਬ ਹੋ ਜਾਂਦਾ ਵੀ।
ਹੂੰ। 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 ਹਾਂ।
ਇਹ ਉਦੋਂ ਉਹਨੂੰ ਇਹ ਦੱਸਿਆ ਸੀਗਾ ਵੀ ਇੱਕ ਵੀ ਥੱਲੇ ਹੋਊ ਇੱਕ ਕੱਟ ਉੱਤੇ ਹੋਊ। ਚਲੋ ਹੁਣ ਤਾਂ ਤਵੀਆਂ ਲੱਗੀਆਂ ਆ ਗਈਆਂ, ਮਗਰ ਉਹਦਾ ਅੱਪ ਹੋ ਗਿਆ, ਪਰ ਉਹ ਚੀਜ਼ ਦੀ ਤਵੀਆਂ ਦੇ ਵਿੱਚ ਉਹ ਚੀਜ਼ ਨਹੀਂ ਬਣੀ।
ਜਿਹੜੀ ਆਪਣਾ ਪਲ- ਪੋਰਦੇ ਸੀ ਨਾ, ਪੋਰਨ ਦੇ ਵਿੱਚ ਕੱਟ ਸੀਗਾ, ਉਹਦੇ 'ਚ ਉੱਚਾ ਨੀਵੇਂ ਦੇ ਵਿੱਚ ਉਹ ਸੀਗਾ ਉਹਦੇ 'ਚ।
ਜਦੋਂ ਆਪਾਂ ਪਹਿਲਾਂ ਕੋਈ ਨਵਾਂ ਕੰਮ ਜਿਹਾ ਕਰਦੇ ਆ ਨਾ, ਲੋਕੀ ਮਖੌਲ ਵੀ ਬਹੁਤ ਕਰਦੇ ਆ।
ਹਾਂ, ਮਖੌਲ ਤਾਂ ਬਾਈ ਜਿੱਥੇ ਜਿੱਥੇ ਤੁਸੀਂ ਮਖੌਲ ਤੋਂ ਡਰਦੇ ਆ, ਫਿਰ ਤੁਸੀਂ ਖੇਤੀ 'ਚ ਫੇਲ ਆ।
ਹੂੰ।
ਜੇ ਤੁਸੀਂ ਮਖੌਲ ਤੋਂ ਨਾਂਗੇ ਪਾਸਾ ਮਲ ਕੇ ਆਪਦੀ organic ਕਰਨੀ ਚਾਹੁੰਦੇ ਆ ਖੇਤੀ, ਤਾਂ ਤੁਹਾਨੂੰ ਮੈਦਾਨ 'ਚ ਉਤਰਨਾ ਹੀ ਪੈਣਾ, ਯੂਰੀਆ ਛੱਡਣਾ ਪੈਣਾ। ਮੈਂ ਇਸ ਬਾਹ ਨੂੰ ਚੈੱਕ ਕਰਾ ਚੁੱਕਿਆ, ਦੀ ਮਿੱਟੀ ਟੈਸਟ ਕਰਾਈ, ਹੁਣ ਦਿੱਲੀੋਂ ਟੈਸਟ ਕਰਾ ਕੇ ਹਟਿਆ ਮੈਂ। ਇਹਦੀ ਯੂਰੀਆ ਜ਼ੀਰੋ ਹੈ ਇਹਦੇ 'ਚ। ਇਸ ਬਾਣ 'ਚ ਮੇਰੇ 'ਚ ਯੂਰੀਆ ਹੈਗਾ ਦੋ ਫੁੱਟ ਤੱਕਰ। ਨਹੀਂ, ਆਮ ਤੌਰ ਤੇ ਕਿਸੇ ਦਾ ਬਾਣ ਚੈੱਕ ਕਰਾ ਲਓ, ਤਿੰਨ ਫੁੱਟ ਤੁਹਾਨੂੰ ਯੂਰੀਆ ਮਿਲੂਗਾ। ਇਹਦੇ 'ਚ ਵੀ ਹਜੇ ਦੋ ਫੁੱਟ ਯੂਰੀਆ ਹੈਗਾ, ਕਿਉਂਕਿ ਮੈਂ ਪਾਉਣਾ ਇਹ 'ਚ। ਆਹ ਜਿਹੜੇ ਤਿੰਨ ਕਿੱਲੇ ਮੈਂ ਇਹਨੂੰ ਬਿਲਕੁਲ ਮੈਂ ਆਪਦੇ ਹਿੱਕ ਥਾਪੜ ਕੇ ਕਹਿ ਸਕਦਾ ਵੀ ਇਹਨੂੰ ਯੂਰੀਆ ਰਹਿਤ ਕਰਤਾ, ਇਹਨੂੰ
ਠੀਕ।
ਜ਼ੀਰੋ ਯੂਰੀਆ ਕਰਤਾ ਇਹਦੇ 'ਚ।
ਜਿਹੜਾ ਪਿੱਛੇ ਸਰਕਾਰ ਨੇ ਇੱਕ ਕਾਨੂੰਨ ਵੀ ਕੱਢਿਆ, ਕਹਿੰਦੇ ਜਿਹਦੇ ਖੇਤ ਦੇ ਵਿੱਚ ਖਣੀ ਕਾਰਬਨ ਦੀ ਮਾਤਰਾ ਇੱਕ ਲੈਵਲ ਦੱਸਿਆ ਸੀ ਓਨਾ ਹੋਊਗਾ ਤੇ ਵੀ ਉਹਨੂੰ ਸਬਸਿਡੀ ਵੀ ਦਿੱਤੀ ਜਾਊਗੀ।
ਨਹੀਂ, ਅਸੀਂ ਉਹ ਸੋਚਿਆ ਨਹੀਂ ਜੀ, ਕਿਉਂਕਿ ਮੈਂ ਚਾਹੁੰਦਾ ਨਹੀਂ ਗਾ ਵੀ ਆਪਾਂ ਇਨਵੈਸਟਮੈਂਟ ਇਹਦੀ ਖਾਤਰ ਕਰੀਏ।
ਅੱਛਾ, ਉਹ ਉਹ ਹੂੰ।
ਜੇ ਤੁਸੀਂ ਆਪਾਂ ਆਪਦੇ ਸਰੀਰ ਦੇ ਲਈ ਕਰੀਏ, ਆਪਾਂ ਸਬਸਿਡੀਆਂ ਲਈ ਨਾ ਧਿਆਨ ਮਾਰੀਏ, ਆਪਾਂ ਧਿਆਨ ਮਾਰੀਏ ਆਪਦੇ ਸਰੀਰ ਦੇ, ਆਪਦੇ ਪਰਿਵਾਰ ਦੇ ਲਈ ਧਿਆਨ ਮਾਰੀਏ ਵੀ ਆਪਾਂ ਇਹ ਲਾਲਚ ਨਾ ਤੱਕੀ ਵੀ ਸਾਨੂੰ ਗੌਰਮੈਂਟ ਸਬਸਿਡੀ ਦੇਊ, ਅਸੀਂ ਯੂਰੀਆ ਪਾਉਣੋਂ ਛੱਡਾਂਗੇ। ਨਾ ਬਈ, ਕਮ ਸੇ ਕਮ ਕਿੱਲਾ ਦੋ ਕਿੱਲੇ ਹਰੇਕ ਜ਼ਿਮੀਂਦਾਰ ਆਪਦਾ ਉਹਨੂੰ ਕਰ ਸਕਦਾ ਆਪਦੇ ਆਪ 'ਤੇ।
ਇਹਦੇ ਕਣਕ ਵਗੈਰਾ ਵੀ ਬੀਜਦੇ ਘਰ ਵਾਸਤੇ?
ਹਾਂ, ਕਣਕ ਬੀਜਦੇ ਅਸੀਂ, ਘਰ ਦੀ ਕਣਕ।
ਠੀਕ ਹੈ।
ਇੱਥੇ ਹੁਣ ਮੈਂ ਬਾਸਪਤੀ ਝੋਨਾ ਲਾਉਣਾ, ਪਾਕਿਸਤਾਨੀ ਬਾਸਪਤੀ, ਉਹ ਮੈਂ ਘਰੇ ਖਾਣ ਵਾਸਤੇ ਹੀ ਲਾਉਣਾ।
ਠੀਕ ਹੈ। ਹਾਂ, ਕਣਕ ਦਾ ਝਾੜ ਕਿੰਨਾ ਕੁ ਨਿਕਲ ਆਉਂਦਾ ਇੱਥੋਂ?
ਕਣਕ ਦਾ ਝਾੜ ਤਾਂ ਜੇ ਤੁਸੀਂ ਝਾੜ ਵਾਲੇ ਪਾਸੇ ਜਾਵੋ, ਫਿਰ ਤੁਸੀਂ organic ਨਹੀਂ ਕਰ
ਹਾਂ।
ਨਹੀਂ ਕਰ ਸਕਦੇ।
ਸਕਦੇਗੇ।
ਹੂੰ।
ਜਾਂ ਤਾਂ ਝਾੜ ਲੈ ਲਓ ਅਤੇ ਜਾਂ ਫਿਰ ਸਿਹਤ ਲੈ ਲਓ।
ਹੂੰ।
ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਇੱਕ ਡਾਕਟਰ ਪੈਸੇ ਲੈ ਕੇ ਅਤੇ ਨਾਲ ਤਾਂ ਯੂਰੀਆ ਪਾਇਆ ਤੁਸੀਂ, ਨਾਲੇ ਬੋਰੀ ਦੇ ਪੈਸੇ ਉੱਧਰ ਦੇ ਤੇ, ਨਾਲ ਜੇ ਇੱਕ ਯੂਰੀਏ ਨੂੰ ਪਵਾ ਕੇ ਨਾਲ ਦੋ ਬੋਰੀਆਂ, ਦੋ ਟੋਕੇ ਲੈ ਲਏ, ਦੋ ਬੋਤਲਾਂ ਲੈ ਲਈਆਂ, ਇੱਕ ਦਿਨ ਐਡਮਿਟ ਰਹਿ ਗਏ, ਉਦੋਂ ਜ਼ਿਆਦਾ ਪੈਸੇ ਲੱਗ ਗਏ।
ਬਾਈ ਇੱਕ ਚੀਜ਼ ਹੋਰ ਆ, ਜਿਵੇਂ ਮੇਲਿਆਂ 'ਚ ਜਾਂਦੇ ਜੇ ਤੁਸੀਂ ਵੀ ਜਾਂਦੇ ਆ, ਹੁਣ ਤੁਸੀਂ ਕਹਿੰਦੇ ਵੀ organic ਦੇ ਝਾੜ, ਇਹ ਵੱਖਰੀ ਵੱਖਰੀ ਗੱਲ ਹੀ ਹੋ ਗਈ ਹੈ ਨਾ।
ਹਾਂਜੀ ਹਾਂਜੀ। ਹੂੰ। ਹਾਂ।
ਹੁਣ ਜਿੰਨੇ organic ਵਾਲੇ ਆ ਗਏ, ਉਹ ਕਹਿੰਦੇ ਸਾਡੇ ਤੋਂ ਸਾਰਾ ਸਾਲ ਕਣਕ ਲਈ ਚੱਲੋ, ਦਾਲਾਂ ਲਈ ਚੱਲੋ।
ਹੂੰ।
ਉਹ ਤੁਹਾਨੂੰ ਲੱਗਦਾ ਵੀ ਸਾਰਾ organic ਮਿਲਦਾ ਹੋਊਗਾ ਵੇਚਣ ਵਾਲੇ?
ਜਿਹੜੇ ਸ- ਵੇਚਣ ਵਾਲੇ ਆ, organic ਵੇਚਣ ਵਾਲੇ,
ਦੇਖੋ ਜੀ, ਉਹ ਤਾਂ ਮੈਂ ਮੈਂ ਉਹ ਮੈਂ ਨਹੀਂ ਕਹਿੰਦਾ ਵੀ ਉਹ ਮਾੜੇ ਆ, ਜੇ ਉਹ ਕਰਦੇ ਆ ਤਾਂ ਬਹੁਤ ਚੰਗਾ ਕਰਦੇ ਆ।
ਕਿੰਨੇ ਕਿੰਨੇ ਸਟਾਲ ਲੱਗਦੇ ਆ? ਹਾਂ।
ਜੇ ਉਹ organic ਬਣਾ ਰਹੇ ਆ, ਵੀ ਚਲੋ ਵੀ ਆਪਣੀ ਖੇਤੀ ਨੂੰ ਸਾਰੀ ਨੂੰ organic ਬਣਾ ਰਹੇ ਆ, ਲੋਕਾਂ ਨੂੰ organic ਖਵਾ ਰਹੇ ਆ,
ਹੂੰ। ਹੂੰ।
ਵਿਸ਼ਵਾਸ ਆ। ਜੇ ਉਹਨਾਂ ਦਾ ਵਿਸ਼ਵਾਸ ਗਲਤ ਹੋ ਗਿਆ ਤੇ ਲੋਕਾਂ ਦਾ ਆਟੋਮੈਟਿਕ ਕਹਿਣਾ ਵੀ ਯਾਰ organic ਕਹਿ ਕੇ ਤੇ ਸਾਨੂੰ ਮਿੱਟੀ ਦਿੱਤੀ।
ਹਾਂ, ਕਿਉਂ?
ਇਹ ਚੱਕਿਆ ਜਾ ਚੁੱਕਿਆ ਨਾ ਵਿਸ਼ਵਾਸ ਲੋਕਾਂ ਦਾ।
ਹਾਂ, ਨਹੀਂ
ਕਿਉਂਕਿ ਪਤਾ ਕੀ ਆ ਬਾਈ, ਜਦੋਂ ਮੇਲੇ 'ਚ ਸਟਾਲ ਲੱਗਣਾ ਵਾ, ਉੱਥੇ ਕੋਈ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ ਖਰਚਾ ਆਉਣਾ ਵਾ।
ਉਹ ਖਰਚਾ ਆਪਾਂ ਤਾਂ ਕਰਾਂਗੇ ਕਿ ਆਪਣੇ ਕੋਲੇ ਉਹ ਚੀਜ਼ ਦੀ ਪ੍ਰੋਡਕਸ਼ਨ ਬਹੁਤ ਹੈਗੀ ਵੀ ਆਪਾਂ ਉਹਨਾਂ ਵੇਚ ਸਕੀਏ। ਹੁਣ ਇਹ ਚੀਜ਼ ਦੀ ਉਨੀ ਹੈ ਹੀ ਨਹੀਂ, ਪ੍ਰੋਡਕਸ਼ਨ ਹੀ ਹੈ ਨਹੀਂ ਉਨੀ।
ਨਹੀਂ ਨਹੀਂ।
ਤੇ ਉਹ ਉਹ
ਜੇ ਇਹਦੀ ਇਹਦੀ ਤਾਂ ਸਮਝ ਲਓ ਵੀ ਅਸੀਂ ਘਰ ਆ ਇੱਕ, ਸਾਡੇ ਆਪਦੇ ਘਰ ਦਾ ਵੀ ਪੂਰਾ ਹੋਣਾ ਵੀ ਚਲੋ ਜੇ ਕੋਈ ਰਿਸ਼ਤੇਦਾਰ ਆ ਗਿਆ ਵੀ ਵੀ ਵੱਧ ਤੋਂ ਵੱਧ ਅਸੀਂ ਦਸ ਪੰਦਰਾਂ ਕਿਲੋ ਉਹਨੂੰ ਵੀ ਦੇ ਦਾਂਗੇ।
ਹਾਂ ਹੂੰ ਹਾਂ,
ਇਹ ਤੋਂ ਬਾਅਦ ਤਾਂ ਅਸੀਂ ਉਹਨੂੰ ਇੱਕ ਵਾਰੀ ਦੇ ਦਾਂਗੇ, ਉਹਨੂੰ ਕਹਿ ਦਾਂਗੇ ਸਵਾਦ ਦੇਖ ਲੈ ਇਹ 'ਚ,
ਸਵਾਦ ਵੇਖ ਲੈ।
ਸਵਾਦ ਵੇਖ ਲਓ।
ਹਾਂ
ਵੀ organic ਦਾ ਸਵਾਦ ਦੇਖ,
ਹੂੰ
ਹਾਂ।
ਠੀਕ ਹੈ ਨਾ? ਇਹੀ ਕਹਿ ਸਕਦੇ ਅਸੀਂ ਤਾਂ ਉਹਨੂੰ ਵੀ organic ਦਾ ਸਵਾਦ ਦੇਖ ਲੈ ਮਿੱਤਰਾ।
ਹੂੰ।
ਤੁਸੀਂ ਇਹੀ ਮੈਂ ਪੱਠੇ ਦੇਖ ਲਓ ਬੀਜੇ ਆ, ਚਰੀ ਆ, ਅੱਜ ਬਿਨਾਂ ਯੂਰੀਏ ਤੋਂ ਆ।
ਹੂੰ। ਅੱਛਾ, ਠੀਕ ਹੈ।
ਹਾਂ, ਜੇ ਪਸ਼ੂਆਂ ਨੂੰ ਵੀ ਪਾਉਣੇ ਆ ਨਾ ਮੈਂ, ਉਹ ਵੀ ਮੇਰਾ ਦਿਲ ਹੈ ਵੀ ਜੇ ਪਸ਼ੂਆਂ ਨੂੰ ਵੀ ਯੂਰੀਆ ਪਾਇਆ ਤਾਂ ਵੀ ਮੇਰੇ ਕੋਲ ਹੀ ਆਇਆ, ਤੇ ਇਹਦੇ ਤੇ ਅਸੀਂ ਆ ਰੂੜੀ ਵੀ ਬਣਾਉਣੀ ਆ।
ਹੂੰ।